ਬਹੁਤ ਜ਼ਿਆਦਾ ਲੋਕ ਇਹ ਕਹਿ ਰਹੇ ਕਿ ਹੜ੍ਹ ਇਹ ਕੁਦਰਤੀ ਨਹੀਂ ਗੇ, ਇਹ ਲਿਆਂਦੇ ਗਏ ਆ।
BBMB ਪਿਛਲੇ ਇੱਕ ਦਹਾਕੇ ਦਾ ਆਪਣੀ ਵੈਬਸਾਈਟ ਤੇ ਅੰਕੜਾ ਪੇਸ਼ ਕਰੇ ਕਿ ਕਿਵੇਂ ਕਿਵੇਂ ਪਾਣੀ ਛੱਡਿਆ, ਕੀ ਕੀ ਛੱਡਿਆ, ਪਿੱਛੇ ਬਾਰਿਸ਼ਾਂ ਕਿੰਨੀਆਂ ਹੋਈਆਂ ਸੀ, ਉਦੋਂ ਕਿੰਨਾ ਛੱਡਿਆ।
ਜੀ
ਤੁਹਾਡੇ ਸਾਹਮਣੇ ਆਪੇ ਸਾਜ਼ਿਸ਼ ਸਾਹਮਣੇ ਨੰਗੀ ਹੋ ਜਾਣੀ ਹੈਗੀ ਆ। 14.11 ਲੱਖ ਕਿਊਸਿਕ ਪਾਣੀ ਛੱਡਿਆ ਗਿਆ।
ਜੀ
1988 ਦੇ ਵਿੱਚ ਅਸੀਂ ਬਜ਼ੁਰਗਾਂ ਕੋਲ ਸੁਣਿਆ ਸੀ, ਵੱਡਾ ਸੀਗਾ ਉਹ, ਪਰ ਉਹਦੇ ਵਿੱਚ 11.20 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ। ਉਹਨੇ ਇਹਨਾਂ ਨੂੰ ਦੋਵਾਂ ਨੂੰ ਵੇਖੀਏ ਤੇ ਇਹ ਵੱਡਾ ਹੋ ਗਿਆ।
ਜੀ
ਵਿਗਿਆਨ ਕਹਿੰਦਾ ਵਾ, ਸਾਡੀ ਦੇਸ਼ ਦੀ ਨੈਸ਼ਨਲ ਸਰਕਾਰ ਨੂੰ ਪਤਾ ਸੀ, ਮੁੱਖ ਮੰਤਰੀ ਪੰਜਾਬ ਨੂੰ ਪਤਾ ਸੀ ਵੀ ਐਰਕੀ ਬਰਸਾਤਾਂ ਵੱਧ ਹੋਣੀਆਂ ਨੇ, ਔਰ ਇਹ ਵੀ ਪਤਾ ਸੀ ਵੀ ਹਿਮਾਚਲ 'ਚ ਬਰਸਾਤ ਕਿੰਨੀ ਹੋਣੀ ਆ ਜਾਂ ਜੰਮੂ ਕਸ਼ਮੀਰ 'ਚ ਕੀ ਬਣੂਗਾ, ਤੇ ਪਤਾ ਸੀ ਵੀ ਪਾਣੀ ਇੰਨਾ ਆਊਗਾ, ਇੰਨਾ ਸਾਨੂੰ ਰਿਲੀਫ ਕਰਨਾ ਪਊਗਾ।
ਜੀ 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 ਜੀ।
ਤੇ ਉਹਦੇ ਲਈ ਪਿਛਲੇ 75 ਸਾਲਾਂ ਤੋਂ ਇਹ ਸਰਕਾਰ ਨੇ, ਮੈਂ ਕਹਿੰਦਾ ਕੋਈ ਵੀ ਕਿ ਦਰਿਆਵਾਂ ਦਾ ਰੱਖ ਰਖਾਓ ਦਾ ਪ੍ਰਬੰਧਨ, ਉਹਦੇ ਵਾਸਤੇ ਕੋਈ ਨੀਤੀ ਨਹੀਂ। ਕੀ ਬੰਨਾਂ ਦੇ ਅੰਦਰ ਜਾਂ ਦਰਿਆਵਾਂ ਦੇ ਹੈੱਡਾਂ ਦੇ ਉੱਪਰ ਆਮ ਨਾਲੋਂ ਵੱਧ ਪਾਣੀ ਰੋਕਿਆ ਗਿਆ ਤਾਂ ਫਲੱਡ ਗੇਟ ਟੁੱਟੇ ਆ, ਜਾਂ ਪਾਣੀ ਰੋਕ ਕੇ ਛੱਡਿਆ ਇੱਕ ਗਿਆ।
ਮੁਰਗੀਆਂ ਦਾ ਮੁਆਵਜ਼ਾ ਦੇਣ ਵਾਲਾ ਮੁੱਖ ਮੰਤਰੀ ਨੁਕਸਾਨ ਦੀ ਭਰਪਾਈ ਕਰ ਦੂ?
ਅਸੀਂ ਕਿਸੇ ਕਲਾਕਾਰ ਦੇ ਵਿਰੋਧੀ ਨਹੀਂ ਹੈਗੀ, ਉਹ ਫੀਲਡ ਅੱਡ ਹੁੰਦੀ ਆ। ਤੁਸੀਂ ਮੁੱਖ ਮੰਤਰੀ ਜੇ,
ਕੀ ਲੱਗਦਾ ਜਿਹੜਾ ਤੁਸੀਂ ਜਿਸ ਤਰ੍ਹਾਂ ਤੁਸੀਂ ਅੰਕੜੇ ਪੇਸ਼ ਕਰਦੇ ਹੋ, ਕੀ ਇਹ ਕੋਈ ਸਾਜ਼ਿਸ਼ ਤਹਿਤ ਹੋ ਰਿਹਾ?
ਫਿਰ ਲੱਗਦਾ ਵੀ ਸਾਡੀ ਆਰਥਿਕਤਾ ਨੂੰ ਸੱਟ ਮਾਰ ਕੇ ਸਾਨੂੰ ਕਮਜ਼ੋਰ ਕਰਨ ਦਾ ਯਤਨ ਆ।
ਜੀ।
ਜੋ ਮੈਨੂੰ
ਜਿੱਥੇ ਕਿਸਾਨ ਆਗੂ ਸਰਕਾਰਾਂ ਨਾਲ ਜਿਹੜਾ ਹੈਗਾ ਕਿਸਾਨਾਂ ਦੀ ਜ਼ਮੀਨ ਵਾਸਤੇ, ਕਿਸਾਨਾਂ ਦੀਆਂ ਫਸਲਾਂ ਦੇ ਮੁਆਵਜ਼ੇ ਵਾਸਤੇ, ਕਿਸਾਨਾਂ ਦੇ ਫਸਲਾਂ ਦੇ ਭਾਅ ਵਾਸਤੇ ਲੜਦੇ ਆ, ਤੇ ਅੱਜ ਜਿਹੜੇ ਕਿਸਾਨ ਆਗੂ ਤੇ ਜਿਹੜਾ ਆਪਾਂ ਕਿਸਾਨ ਯੂਨੀਅਨ ਆ, ਉਹਨਾਂ ਨੇ ਜਿਹੜਾ ਕਿਸਾਨਾਂ ਦੀ ਮਜ਼ਦੂਰਾਂ ਦੀ ਬਾਂਹ ਫੜੀ ਹੋਈ ਆ। ਇਸ ਵਕਤ ਮੈਂ ਜਿਹੜਾ ਖੜਾ ਹਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਖੜਾ, ਜਦੋਂ ਆਪਾਂ ਬਟਾਲੇ ਤੋਂ ਡੇਰਾ ਬਾਬਾ ਨਾਨਕ ਨੂੰ ਆਉਣੇ ਆ। ਇਸ ਵਕਤ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਰਾਹਤ ਕੈਂਪ ਲਗਾਇਆ ਹੋਇਆ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ ਇਸ ਵਾਰ ਜਿਹੜਾ ਰਾਵੀ ਦਰਿਆ ਨੇ ਇਹਨਾਂ ਇਲਾਕਿਆਂ ਦਾ ਕੀਤਾ। ਮੇਰੇ ਨਾਲ ਸਰਵਣ ਸਿੰਘ ਜੀ ਪੰਧੇਰ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਪੂਰਾ ਆਪਾਂ ਅੱਗੇ ਗੁਰਦਾਸਪੁਰ ਜ਼ਿਲ੍ਹੇ ਦੀ ਟੀਮ ਹੈ। ਠੀਕ ਹੈ ਪੰਧੇਰ ਸਾਹਿਬ, ਜਿਹੜਾ ਇਹ ਹੜ੍ਹ ਆਏ ਹੈ, ਠੀਕ ਆ, ਤੁਸੀਂ ਜਿਸ ਤਰ੍ਹਾਂ ਰਾਹਤ ਕੈਂਪ ਲਾਏ ਹੋਏ ਆ, ਜਥੇਬੰਦੀਆਂ ਨੇ ਲਾਏ ਹੋਏ ਆ, ਜਾਂ ਪਿੰਡਾਂ ਦੇ ਲੋਕ ਇੱਕ ਦੂਜੇ ਦੀ ਸੇਵਾ ਕਰ ਰਹੇ ਆ, ਕਾਰ ਸੇਵਾ, ਜਾਂ ਆਪਾਂ ਕਹੀਏ ਗੁਰਦੁਆਰਾ ਸਾਹਿਬ ਦੇ ਲੋਕ ਜਿਹੜੇ ਕਰ ਰਹੇ ਆ, ਸਰਕਾਰਾਂ ਦੇ ਕੰਮ ਜਿਹੜੇ ਹੈਗਾ ਤੁਸੀਂ ਸਾਂਭੇ ਹੋਏ ਆ, ਇਹ ਕਿੱਦਾਂ ਸਾਰੀਆਂ ਚੀਜ਼ਾਂ ਚੱਲ ਰਹੀਆਂ?
ਦੇਖੋ, ਸਵਾਲ ਤਾਂ ਹੈਗਾ ਵੀ ਜਦੋਂ ਏਡੀ ਵੱਡਾ ਜਿਹੜਾ ਫਲੱਡ ਆ ਜਾਂ ਹੜ੍ਹ ਦੀ ਮਾਰ ਹੇਠ ਆ, ਲਗਭਗ ਮਾਝੇ ਦਾ ਇਹ ਏਰੀਆ ਰਾਵੀ 'ਚ, ਉਧਰ ਜਿਹੜਾ ਬਿਆਸ ਦੀ ਮਾਰ ਆ, ਉਦੋਂ ਗਾਹਾਂ ਸਤਲੁਜ ਦੀ ਮਾਰ ਆ, ਤੇ ਫਿਰ ਅਗਲੇ ਬੰਨੇ ਮਾਲਵੇ ਤੇ ਜਿਹੜਾ ਬਰਸਾਤੀ ਆਪਣਾ ਹੈਗਾ ਵਾ ਘੱਗਰ ਦੀ ਮਾਰ ਆ।
ਜੀ, ਘੱਗਰ ਜੀ। ਜੀ
ਇਹ ਜਿੱਥੇ ਜਿੱਥੇ ਸਾਡੀ ਸਮਰੱਥਾ ਹੈਗੀ ਆ, ਇੱਕ ਤਾਂ ਜਦੋਂ ਅਸੀਂ ਆਪਣੇ ਪੱਧਰ ਤੇ ਬੋਲਦੇ ਆ, ਪੇਜ ਲੋਕ ਦੇਖਦੇ ਆ, ਉੱਥੇ ਫਿਰ ਚੀਜ਼ਾਂ ਆ ਜਾਂਦੀਆਂ, ਰਾਹਤ ਵੱਧ ਕੇ ਆ ਜਾਂਦੀ ਆ। ਔਰ ਮੌਕੇ ਦੀਆਂ ਗਰਾਊਂਡ ਤੋਂ ਜਿਹੜਾ ਤੁਹਾਡਾ ਮੇਨ ਮੀਡੀਆ ਵਾ ਜਾਂ ਨੈਸ਼ਨਲ ਚੈਨਲ ਆ ਜਾਂ ਪੰਜਾਬ ਸਰਕਾਰ ਦੇ, ਉਹ ਮੈਂ ਬੋਲਿਆ ਵੀ ਆ ਵੀ ਉਹ ਤਾਂ ਡੀਸੀ ਨੂੰ ਜੈਕਟ ਪਾ ਕੇ ਚਲੋ ਕੋਈ ਕੰਮ ਕਰਦਾ ਉਤਸ਼ਾਹਤ ਕਰੋ, ਐਸਐਸਪੀ ਨੂੰ ਇੱਕ ਬੇੜੀ ਤੇ ਲੰਘਦਾ ਵਿਖਾ ਕੇ ਬਹੁਤ ਜ਼ੋਰ ਲੱਗ ਰਿਹਾ।
ਜੀ ਜੀ
ਤੇ ਅਸੀਂ ਸੱਚ ਵਿਖਾਉਣਾ ਵੀ ਠੀਕ ਹੈ, ਜਿੱਥੇ ਕੋਈ ਫੌਜ ਦੇ ਜਵਾਨ ਡਏ ਆ, ਪੁਲਿਸ ਕੰਮ ਕਰ ਰਹੀ, ਸਿਵਲ ਪ੍ਰਸ਼ਾਸਨ ਕੰਮ ਕਰ ਰਿਹਾ, ਠੀਕ ਆ, ਉਹ 'ਚੋਂ ਅਸੀਂ ਉਤਸ਼ਾਹਤ ਕਰਦੇ ਆ। ਪਰ ਜਿੱਡਾ ਵੱਡਾ ਇਹ ਰੀਜਨ ਆ, ਇਹਦੇ ਵਿੱਚ ਪ੍ਰਸ਼ਾਸਨ ਜਿੰਨਾ ਵੀ ਸਾਰਾ ਵੀ ਜ਼ੋਰ ਲਾ ਲੇ ਤੇ ਬਹੁਤ ਘੱਟ ਥਾਵਾਂ ਤੇ ਪਹੁੰਚ ਪਾ ਰਿਹਾ ਵਾ। ਇਸ ਕਰਕੇ ਅਸੀਂ ਏਡੀਜੀਪੀ ਸਾਹਿਬ ਨੂੰ ਸਾਰਿਆਂ ਨੂੰ ਕਿਹਾ ਵੀ ਇਹ ਘੱਟੋ ਘੱਟ ਆਰਮੀ ਨੂੰ ਕਹੋ, ਜਿੱਦਣ ਮੰਦਾ ਹਾਲ ਸੀ ਤੇ ਕਹਿੰਦੇ ਏਅਰ ਲਿਫਟ ਕਰੋ ਬੰਦੇ।
ਜੀ
ਤਾਂ ਇਸ ਕਰਕੇ ਅਸੀਂ ਕੀ ਯੋਗਦਾਨ ਪਾ ਸਕਦੇ ਆ? ਤਾਂ ਅਸੀਂ ਜਿੰਨੇ ਜੋਗੇ, ਅਸੀਂ ਨਹੀਂ ਕਹਿੰਦੇ ਵੀ ਸਾਰੇ ਥਾਵਾਂ ਤੇ ਅਸੀਂ ਪਹੁੰਚ ਗਏ, ਪਰ ਅਸੀਂ ਤਾਂ ਇੱਕ ਵਾਰੀ ਅੱਗੇ ਆ ਕੇ ਲੋਕਾਂ ਨੂੰ ਇਸ ਢੰਗ ਨਾਲ ਪ੍ਰੇਰਿਤ ਕਰਕੇ ਤੋਰਨ ਵਾਲੇ ਪਾਸੇ ਕੀਤਾ।
ਜੀ।
ਜਿੰਨੀ ਸਾਡੀ ਜਥੇਬੰਦੀ ਦੇ ਅੰਦਰ ਲੋਕਾਂ ਦੀ ਸਮਰੱਥਾ, ਉਹਦੇ ਜ਼ੋਰ ਲਾ ਰਹੇ ਵੀ ਕੀ ਕੁਝ ਲਿਆ ਸਕਦੇ। ਫਿਰ ਸਾਨੂੰ ਵੇਖ ਕੇ ਲੋਕ ਫਿਰ ਚੱਲਦੇ ਨੇ, ਉਹ ਏਰੀਆ 'ਚ ਜਾਂਦੇ ਨੇ।
ਚਲ
ਫਿਰ ਲੋਕ ਵੱਡੇ ਪੱਧਰ ਤੇ ਪੱਠੇ ਜਾਂ ਪਾਣੀ ਜਾਂ ਜੋ ਵੀ ਵਸਤੂਆਂ ਦੀ ਲੋੜ, ਤੂੜੀ ਲੈ ਕੇ ਆਉਂਦੇ ਨੇ। ਇਹ 'ਚ ਅਸੀਂ ਕਹਿੰਦੇ ਵੀ ਅਸੀਂ ਇੱਕ ਵਾਰੀ ਤੋਰਾ ਤੋਰ ਕੇ ਲੋਕਾਂ ਨੂੰ ਇੱਧਰਲੇ ਪਾਸੇ ਲਾਤਾ ਔਰ ਭਰਾਵਾਂ ਨੂੰ ਰਾਹਤ ਮਿਲ ਰਹੀ ਹੈ।
ਹੁਣ ਜੇ ਗੱਲ ਕਰੀਏ ਹੜ੍ਹਾਂ ਦੀ, ਬਹੁਤ ਜ਼ਿਆਦਾ ਲੋਕ ਇਹ ਕਹਿ ਰਹੇ ਕਿ ਹੜ੍ਹ ਇਹ ਕੁਦਰਤੀ ਨਹੀਂ ਗੇ, ਇਹ ਲਿਆਂਦੇ ਗਏ ਆ। ਕੀ ਇਹ ਸੱਚ ਆ? ਕੀ ਤੁਹਾਡੇ ਕੋਲ ਇਹਨਾਂ ਦਾ ਇਫੈਕਟ ਆ?
ਇੱਕ ਤਾਂ ਦੇਖੋ ਵੀ ਇਤਿਹਾਸ ਦਾ ਸਭ ਤੋਂ ਵੱਡਾ ਇਹ ਪਾਣੀ ਛੱਡਣ ਦਾ, ਖਾਸ ਕਰਕੇ ਰਾਵੀ ਦਾ ਜਿਹੜਾ ਅੰਕੜਾ ਸਾਹਮਣੇ ਆਇਆ, 14.11 ਲੱਖ ਕਿਊਸਿਕ ਪਾਣੀ ਛੱਡਿਆ ਗਿਆ।
ਜੀ ਜੀ ਜੀ
1988 ਦੇ ਵਿੱਚ ਅਸੀਂ ਬਜ਼ੁਰਗਾਂ ਕੋਲ ਸੁਣਿਆ ਸੀ, ਵੱਡਾ ਸੀਗਾ ਉਹ, ਪਰ ਉਹਦੇ ਵਿੱਚ 11.20 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ। ਉਹਨੇ ਇਹਨਾਂ ਨੂੰ ਦੋਵਾਂ ਨੂੰ ਵੇਖੀਏ ਤੇ ਇਹ ਵੱਡਾ ਹੋ ਗਿਆ।
ਜੀ।
ਔਰ ਚਲੋ ਜੇ ਪਤਾ ਹੀ ਸੀ 6 ਮਹੀਨੇ ਪਹਿਲੋਂ, ਵਿਗਿਆਨ ਕਹਿੰਦਾ ਵਾ, ਸਾਡੀ ਦੇਸ਼ ਦੀ ਨੈਸ਼ਨਲ ਸਰਕਾਰ ਨੂੰ ਪਤਾ ਸੀ, ਮੁੱਖ ਮੰਤਰੀ ਪੰਜਾਬ ਨੂੰ ਪਤਾ ਸੀ ਵੀ ਐਰਕੀ ਬਰਸਾਤਾਂ ਵੱਧ ਹੋਣੀਆਂ ਨੇ, ਔਰ ਇਹ ਵੀ ਪਤਾ ਸੀ ਵੀ ਹਿਮਾਚਲ 'ਚ ਬਰਸਾਤ ਕਿੰਨੀ ਹੋਣੀ ਆ ਜਾਂ ਜੰਮੂ ਕਸ਼ਮੀਰ 'ਚ ਕੀ ਬਣੂਗਾ, ਤੇ ਪਤਾ ਸੀ ਵੀ ਪਾਣੀ ਇੰਨਾ ਆਊਗਾ, ਇੰਨਾ ਸਾਨੂੰ ਰਿਲੀਫ ਕਰਨਾ ਪਊਗਾ।
ਜੀ। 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 ਜੀ।
ਤੇ ਉਹਦੇ ਲਈ ਪਿਛਲੇ 75 ਸਾਲਾਂ ਤੋਂ ਇਹ ਸਰਕਾਰ ਨੇ, ਮੈਂ ਕਹਿੰਦਾ ਕੋਈ ਵੀ, ਕਿ ਦਰਿਆਵਾਂ ਦਾ ਰੱਖ ਰਖਾਓ, ਉਹਦਾ ਪ੍ਰਬੰਧਨ, ਉਹਦੇ ਵਾਸਤੇ ਕੋਈ ਨੀਤੀ ਨਹੀਂ। ਭਗਵੰਤ ਮਾਨ ਵੱਧ ਦੋਸ਼ੀ ਕਿਉਂ ਵੀ 23 'ਚ ਵੀ ਸਭ ਕੁਝ ਹੋਇਆ, ਇਹ ਤੋਂ ਪਹਿਲਾਂ 1994 'ਚ, ਇਹ ਕੋਈ 13 'ਚ ਆਇਆ ਸੀ ਫਲੱਡ ਨਾਲ।
ਜੀ।
ਤਾਂ ਉਹਦੇ ਲਈ ਮੈਂ ਕਹਿੰਦਾ ਵੀ ਜਿਹੜੇ ਹੁਣ ਅੰਕੜੇ ਆ ਰਹੇ ਨੇ ਵੀ ਜਿਹੜੇ ਹਿਮਾਚਲ ਦੇ ਵਿੱਚ 2023 ਵਿੱਚ ਜਿਹੜੀ ਬਰਸਾਤ ਹੋਈ ਆ, ਉਹ 1334 mm ਹੋਈ ਸੀਗੀ, ਔਰ ਐਤਕੀ 770 ਦੇ ਕਰੀਬ mm ਬਰਸਾਤ, ਉਹਦੇ ਨੂੰ ਅੱਧੀ ਬਰਸਾਤ ਹੋਈ ਪਰ ਪੰਜਾਬ ਰੁੜ ਗਿਆ।
ਜੀ। ਜੀ।
ਇਹ ਸਪਸ਼ਟ ਦੱਸਦੇ ਆ ਵੀ ਜਿਹੜੀ ਉਸ ਵੇਲੇ ਜਿਹੜਾ ਆਪਣਾ ਪਹਿਲਗਾਮ 'ਚ ਜੋ ਕੁਝ ਹੋਇਆ ਔਰ ਉਦੋਂ ਬਾਅਦ ਪਾਕਿਸਤਾਨ ਨਾਲ ਇੱਕ ਜੰਗ ਲੱਗੀ ਔਰ ਪ੍ਰਧਾਨ ਮੰਤਰੀ ਜੀ ਦਾ ਬਿਆਨ ਵੀ ਪਾਣੀ ਤੇ ਖੂਨ ਸਾਥ ਨਹੀਂ ਚੱਲ ਸਕਦਾ, ਔਰ ਪਾਕਿਸਤਾਨ ਨੂੰ ਕਹਿੰਦੇ ਬੂੰਦ ਪਾਣੀ ਨਹੀਂ ਦੇਣਾ।
ਜੀ, ਜੀ, ਜੀ,
ਔਰ ਜੋ ਅਸੀਂ ਦੇਖ ਰਹੇ ਹਾਂ ਵੀ ਹੁਣ ਤਾਂ ਵੀ ਖੂਨ ਵੀ ਵਗ ਗਿਆ, ਪਾਣੀ ਵੀ ਵਗ ਗਿਆ, ਔਰ ਪਹਿਲਗਾਮ ਤੋਂ ਵੱਧ ਡੈਥ ਜੰਮੂ ਕਸ਼ਮੀਰ, ਹਿਮਾਚਲ ਤੇ ਪੰਜਾਬ ਦੇ ਅੰਦਰ ਹੋ ਗਈਆਂ, ਜਾਨੀ ਨੁਕਸਾਨ ਤਾਂ ਹੋ ਗਿਆ।
ਜੀ,
ਇੱਥੋਂ ਤੱਕ ਜਿਹੜੇ ਸਵਾਈ ਮਾਧੋਪੁਰ ਦੇ ਵਿੱਚ ਜਿਹੜੇ ਪਾਣੀਆਂ ਨੂੰ ਰੋਕਣ ਦੇ ਸਾਡੇ ਇੰਜੀਨੀਅਰ ਨੇ, ਉਹ ਇੰਜੀਨੀਅਰਾਂ ਦਾ ਮੁੱਖ ਇੰਜੀਨੀਅਰ, ਚੀਫ ਇੰਜੀਨੀਅਰ ਜਿਹਨੂੰ ਕਹਿ ਲਓ, ਉਹ ਸਵਾਈ ਮਾਧੋਪੁਰ ਤੋਂ ਪਾਣੀ ਦੇ ਬੰਨ ਦੇ ਉੱਤੇ ਖੜਾ, ਜਦੋਂ ਉਹਦੇ ਗੇਟ ਟੁੱਟੇ ਆ, 4 ਗੇਟ ਟੁੱਟ ਗਏ ਉਹਦੇ, ਉਹ ਰੁੜ ਗਿਆ, ਉਹਦਾ ਕੋਈ ਨਾਂ ਪਤਾ ਨਹੀਂ ਵੀ ਉਹ ਕਿੱਥੇ ਚਲਾ ਗਿਆ ਹੈਗਾ, ਉਹ ਵੀ ਤਾਂ ਨੁਕਸਾਨ ਹੋ ਗਿਆ। ਤੋ ਇਸ ਕਰਕੇ ਕੀ ਕਿਸੇ ਨੇ ਨਿਰਦੇਸ਼ ਦਿੱਤੇ ਸੀ ਇਹ ਜਾਂਚ ਦਾ ਵਿਸ਼ਾ ਵੀ ਜੇ ਪਾਣੀ ਆਵੇ, ਚਾਹੇ ਬਿਆਸ ਭਾਖੜਾ ਮੈਨੇਜਮੈਂਟ ਹੈ ਉਹਦੀ ਰਹਿਨਮਾਈ ਥਈ ਨਾ, ਵੀ ਉਹਨੂੰ ਰਿਲੀਫ ਨਹੀਂ ਕਰਨਾ, ਕੀ ਬੰਨਾਂ ਦੇ ਅੰਦਰ ਜਾਂ ਦਰਿਆਵਾਂ ਦੇ ਹੈੱਡਾਂ ਦੇ ਉੱਪਰ ਆਮ ਨਾਲੋਂ ਵੱਧ ਪਾਣੀ ਰੋਕਿਆ ਗਿਆ ਤਾਂ ਫਲੱਡ ਗੇਟ ਟੁੱਟੇ ਆ, ਜਾਂ ਪਾਣੀ ਰੋਕ ਕੇ ਛੱਡਿਆ ਇੱਕ ਗਿਆ। ਹਾਂ, ਤੁਸੀਂ ਵੀ ਵੇਖ ਕੇ ਜਦੋਂ ਤੁਸੀਂ ਪੁੱਛ ਰਹੇ ਸੀ ਇੱਥੇ ਗੁਰਦਾਸਪੁਰੀਆਂ ਨੂੰ ਵੀ ਭਾਈ ਕੋਈ ਨਿਕਲਦਾ, ਉਹ ਕਹਿੰਦਾ ਜੀ 2-4 ਘੰਟਿਆਂ 'ਚ ਕੀ ਨਿਕਲਣਾ ਹੈ।
ਜੀ, ਜੀ,
ਤੁਸੀਂ ਪੁੱਛਿਆ ਉਹਨਾਂ ਨੂੰ, ਸਵਾਲ ਕੀਤਾ ਵੀ 8-10 ਦਿਨ ਪਹਿਲਾਂ ਦੱਸਿਆ ਸੀ, ਉਹ ਕਹਿੰਦਾ ਸਾਨੂੰ ਕਿਸੇ ਨੇ ਨਹੀਂ ਦੱਸਿਆ, ਸਾਨੂੰ ਤਾਂ ਡੰਗਰ ਖੋਲ ਕੇ ਸੜਕਾਂ ਤੇ ਲਿਆਉਣ ਦਾ ਮੌਕਾ ਨਹੀਂ ਮਿਲਿਆ ਹੈਗਾ।
ਜੀ,
ਇਹਦਾ ਮਤਲਬ ਵੀ ਇਹਦੇ ਵਿੱਚ ਕੋਈ ਸਾਜ਼ਿਸ਼ ਹੈ ਆ, ਜਿਹੜੇ ਸਵਾਲ ਸਾਡੇ ਸਾਹਮਣੇ ਆਉਂਦੇ ਆ।
ਜੀ। ਸੋ ਜਿਵੇਂ ਲੋਕਾਂ ਨੇ ਵੀ ਦੱਸਿਆ ਕਿ ਆਪਾਂ ਪੁੱਛਦੇ ਰਹੇ ਹਾਂ ਕਾਫੀ ਚੀਜ਼ਾਂ ਨੂੰ ਕਿ ਕਿੰਨਾ ਟਾਈਮ ਪਹਿਲਾਂ ਤੁਹਾਨੂੰ 5 ਦਿਨ 7 ਦਿਨ ਪਹਿਲਾਂ ਦੱਸਿਆ ਗਿਆ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ 10-10 20-20 ਮਿੰਟ ਪਹਿਲਾਂ। ਇੱਥੋਂ ਤੱਕ ਲੋਕਾਂ ਦੇ ਮੱਝਾਂ ਵੀ ਡੇਢ ਡੇਢ, ਸੌਰੀ ਗਾਵਾਂ ਵੀ 1.5-1.5 ਲੱਖ ਦੀਆਂ, ਉਹ ਕਹਿੰਦੇ ਸਾਡੀਆਂ ਰੁੜ ਗਈਆਂ, ਤੂੜੀਆਂ ਅੰਦਰ ਪਈਆਂ ਰਹਿ ਗਈਆਂ ਲੋਕਾਂ ਦੇ। ਤੇ ਜਿਹੜਾ ਹੈਗਾ ਐਡਾ ਜ਼ਿਆਦਾ ਨੁਕਸਾਨ ਹੈ ਮੁਰਗੀਆਂ ਦਾ, ਮੁਆਵਜ਼ਾ ਦੇਣ ਵਾਲਾ ਮੁੱਖ ਮੰਤਰੀ ਨੁਕਸਾਨ ਦੀ ਭਰਪਾਈ ਕਰ ਦੂ?
ਨਹੀਂ ਦੇਖੋ, ਚੁਟਕਲੇ ਸੁਣਾਉਣੇ ਅਸੀਂ ਕਿਸੇ ਕਲਾਕਾਰ ਦੇ ਵਿਰੋਧੀ ਨਹੀਂ ਹੈਗੀ, ਉਹ ਫੀਲਡ ਅੱਡ ਹੁੰਦੀ ਆ ਵੀ ਤੁਸੀਂ ਬੰਦਿਆਂ ਨੂੰ ਹਸਾਉਣਾ ਚਾਹੁੰਦੇ ਹੋ, ਤੁਹਾਡੀ ਫੀਲਡ ਆ। ਤੁਸੀਂ ਮੁੱਖ ਮੰਤਰੀ ਜੇ, ਇੱਥੇ ਹੁਣ ਕੰਮ ਮੰਨਦਾ ਵਾ ਤੁਹਾਡਾ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਆ ਉਹ ਸਭ ਕੁਝ ਕਲੀਅਰ ਹੈ, ਤੁਸੀਂ ਦੱਸੋ ਵੀ ਕਿੱਥੇ ਜਾਰੀ ਕਰ ਲਿਆ।
ਜੀ, ਜੀ, ਜੀ,
ਇੱਥੇ ਹੁਣ ਕੰਮ ਕਰਕੇ ਵਿਖਾਉਣਾ ਪੈਣਾ ਵਾ।
ਜੀ,
ਇਹ ਤਾਂ ਇੱਕ ਸੰਕਟ ਤਾਂ ਆ ਵਾ ਵੀ ਅਸੀਂ ਕਿੱਡੀ ਛੇਤੀ ਜਿਹੜਾ ਵਾ ਆਮ ਪਿੰਡਾਂ 'ਚ, ਆਮ ਪਬਲਿਕ ਦੇ ਵਿੱਚ ਆਮ ਹਾਲਾਤ ਬਣਦੇ ਆ।
ਜੀ,
ਇੱਕ ਆ ਵੀ ਦਰਿਆ ਨੇ ਜਿੰਨੀ ਰੇਤ, ਜਿੰਨੀ ਭਲ ਖੇਤਾਂ 'ਚ ਸੁੱਟ ਦਿੱਤੀ ਆ ਔਰ ਅਗਲੀ ਫਸਲ ਬੀਜੀ ਹੀ ਨਹੀਂ ਜਾਣੀ, ਉਹ ਦੂਜਾ ਸੰਕਟ ਸਾਡੇ ਸਾਹਮਣੇ ਖੜਾ।
ਜੀ, ਜੀ, ਜੀ।
ਔਰ ਜਿਹੜੇ ਆਂਕੜੇ ਸਰਕਾਰ ਦੇ ਅਸੀਂ ਸੁਣ ਰਹੇ ਸੀ, ਇਹ ਲਗਭਗ ਕਹਿ ਲਓ ਵੀ ਜਿਹੜਾ ਵਾ ਉਹ 45 ਲੱਖ ਏਕੜ ਤੱਕ ਗੁਰਦਾਸਪੁਰ ਦਾ ਜਿਹੜਾ ਉਹ ਦੱਸਣ ਦਾ ਯਤਨ ਕਰ ਰਹੇ ਆ, 34 ਪਲੱਸ ਲੱਖ ਏਕੜ ਅੰਮ੍ਰਿਤਸਰ ਦਾ ਆ ਰਿਹਾ, ਇਹੀ 35 ਲੱਖ ਏਕੜ ਦਾ ਇਹ ਅਸੀਂ ਕਪੂਰਥਲੇ ਦਾ, ਤਰਨਤਾਰਨ ਆਡਾ, ਫਿਰੋਜ਼ਪੁਰ ਆਡਾ, ਇਹ ਵੱਡੇ ਨੁਕਸਾਨ ਨੇ।
ਹਜੇ ਫਿਰੋਜ਼ਪੁਰ ਦਾ ਪਿਆ, ਫਾਜ਼ਿਲਕਾ ਪਿਆ ਬਹੁਤ ਜ਼ਿਆਦਾ।
ਨਹੀਂ, ਲਗਭਗ ਬਹੁਤ ਵੱਡਾ ਹਿੱਸਾ ਵਾ, ਪਰ ਇਹਨਾਂ ਦੇ ਅੰਕੜਿਆਂ ਤੇ ਅਸੀਂ ਯਕੀਨ ਨਹੀਂ ਕਰ ਸਕਦੇ, ਇਹ ਤਾਂ ਗਰਾਊਂਡ ਤੇ ਹੋ ਸਕਦਾ ਵੱਧ ਹੋਵੇ ਜੋ ਇਹ ਦੱਸਣ ਦਾ ਯਤਨ ਕਰ ਰਹੇ ਆ।
ਆਖਰੀ ਤੇ ਇੱਕ ਸਵਾਲ ਆ, ਇੱਕ ਤਾਂ ਇਹਦਾ ਹੱਲ ਕੀ ਆ? ਤੁਸੀਂ ਚਲੋ ਜਿਹੜਾ ਇਹ ਫਲੱਡ ਆਇਆ ਪਹਿਲਾਂ ਤਾਂ ਸਭ ਤੋਂ ਵੱਡਾ ਜਾਨੀ ਨੁਕਸਾਨ ਬਚਾਉਣ ਦੀ ਗੱਲ ਆ, ਦੂਸਰਾ ਕੀ ਲੱਗਦਾ ਜਿਹੜਾ ਤੁਸੀਂ ਜਿਸ ਤਰ੍ਹਾਂ ਤੁਸੀਂ ਅੰਕੜੇ ਪੇਸ਼ ਕਰਦੇ ਹੋ, ਕੀ ਇਹ ਕੋਈ ਸਾਜ਼ਿਸ਼ ਤਹਿਤ ਹੋ ਰਿਹਾ? ਜਿਸ ਤਰ੍ਹਾਂ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਵਾਸਤੇ ਅਲੱਗ-ਅਲੱਗ ਆ, ਕੀ ਇਹ ਕਿਸਾਨੀ ਨੂੰ ਨਿਰਾਸ਼ ਕਰਨ ਦੀ ਇੱਕ ਜਿਹੜੀ ਹੈਗਾ ਸਾਜ਼ਿਸ਼ ਹੈ, ਕੀ ਸਮਝਦੇ ਹੋ ਤੁਸੀਂ ਇਹ ਚੀਜ਼?
ਨਹੀਂ, ਮੈਂ ਤਾਂ ਕਹਿੰਦਾ ਵੀ ਸਜ਼ਾ ਵਾ ਫਿਰ ਜੇ ਕੋਈ ਪੰਜਾਬੀ ਵੱਧ ਸੰਘਰਸ਼ੀਲ ਆ, ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਆ, ਇਹਦਾ ਡੈਮੋਕ੍ਰੈਟਿਕ ਹੱਕ ਹੈ, ਪੰਜਾਬ ਦੇ ਕਰਦੇ ਆ, ਫਿਰ ਲੱਗਦਾ ਵੀ ਸਾਡੀ ਆਰਥਿਕਤਾ ਨੂੰ ਸੱਟ ਮਾਰ ਕੇ ਸਾਨੂੰ ਕਮਜ਼ੋਰ ਕਰਨ ਦਾ ਯਤਨ ਆ।
ਜੀ। ਹੂੰ
ਜੋ ਮੈਨੂੰ ਜੇ ਇਹ ਸਵਾਲ ਅਸੀਂ ਕਰ ਰਹੇ ਹਾਂ, ਜਵਾਬ ਦੇਵੇ ਨਾ ਕੋਈ।
ਜੀ
BBMB ਪਿਛਲੇ ਇੱਕ ਦਹਾਕੇ ਦਾ ਆਪਣੀ ਵੈਬਸਾਈਟ ਤੇ ਅੰਕੜਾ ਪੇਸ਼ ਕਰੇ ਵੀ ਕਿਵੇਂ ਕਿਵੇਂ ਪਾਣੀ ਛੱਡਿਆ, ਕੀ ਕੀ ਛੱਡਿਆ, ਪਿੱਛੇ ਬਾਰਿਸ਼ਾਂ ਕਿੰਨੀਆਂ ਹੋਈਆਂ ਸੀ, ਉਦੋਂ ਕਿੰਨਾ ਛੱਡਿਆ।
ਜੀ
ਤੁਹਾਡੇ ਸਾਹਮਣੇ ਆਪੇ ਸਾਜ਼ਿਸ਼ ਸਾਹਮਣੇ ਨੰਗੀ ਹੋ ਜਾਣੀ ਹੈਗੀ ਆ। ਤੁਹਾਨੂੰ ਸਾਜ਼ਿਸ਼ ਤਾਂ ਲੱਗਦੀ ਆ ਵੀ ਤੁਹਾਨੂੰ ਪਤਾ ਹੀ ਆ 6 ਮਹੀਨੇ ਪਹਿਲੋਂ ਵੀ ਕਿੰਨੀ ਬਰਸਾਤ ਹੋਣੀ, ਤੇ ਤੁਸੀਂ ਪਹਿਲੋਂ ਅਲਰਟ ਕਿਉਂ ਨਹੀਂ ਕੀਤਾ ਲੋਕਾਂ ਨੂੰ, ਤੇ ਲੋਕ ਤੁਸੀਂ ਬਾਹਰ ਕਿਉਂ ਨਹੀਂ ਕੱਢੇ ਹੈਗੇ?
ਜੀ।
ਫਿਰ ਇਹਦਾ ਮਤਲਬ ਸੀਗਾ ਵੀ ਗਿਣ ਮਿੱਥ ਕੇ ਸਾਰਾ ਕੁਝ ਹੋਇਆ ਹੈਗਾ। ਜੇ ਨਹੀਂ ਹੋਇਆ ਤਾਂ ਤੁਸੀਂ ਸਾਨੂੰ ਆ ਜਾਓ, ਪ੍ਰੈਸ ਕਾਨਫਰੰਸ ਤੇ ਆ ਜਾਓ, ਸਾਡੇ ਪ੍ਰਧਾਨ ਮੰਤਰੀ ਜੀ ਬੋਲਣ, ਮੁੱਖ ਮੰਤਰੀ ਬੋਲੇ, ਸਾਰਾ ਡੇਟਾ ਲੋਕਾਂ ਸਾਹਮਣੇ ਰੱਖ ਦੇ, ਸੱਚ ਕੀ ਹੈ ਤੇ ਝੂਠ ਕੀ ਹੈ।
ਸੀ। ਤੇ ਆਖਰ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸੰਘਰਸ਼ ਨੂੰ ਕਿੱਦਾਂ ਮੰਨਦੇ ਹੋ? ਜਿਸ ਤਰ੍ਹਾਂ ਆਪਾਂ ਦੇਖਿਆ ਸਵੇਰੇ 2 ਘੰਟੇ ਪਹਿਲਾਂ ਵੀਡੀਓ ਤੁਸੀਂ ਰਿਲੀਜ਼ ਕੀਤੀਆਂ ਹਨਾ, ਚਲੋ ਅੱਡ ਅੱਡ ਪੇਜਾਂ ਨਹੀਂ ਪਾਈਆਂ, ਤੇ ਲਗਾਤਾਰ ਟਰਾਲੀਆਂ ਜਿਹੜੀਆਂ ਜਾ ਰਹੀਆਂ ਹਨਾ, ਕੀ ਦੇਖਦੇ ਹੋ ਇਹ ਇਹਨਾਂ ਦੇ ਖੂਨ ਚ ਆ ਕਿੱਦਾਂ ਸਾਰੀ ਚੀਜ਼ ਨੂੰ?
ਇਹ ਦੇਖੋ ਪੰਜਾਬੀਆਂ ਦਾ ਤਾਂ ਦੇਖੋ ਨਾ ਐਡਾ ਤਗੜਾ ਜਿਗਰਾ ਵਾ। ਪਿੱਛੇ ਮੈਂ ਵੀ ਗਿਆ, ਚਲੋ ਕਈ ਥਾਵਾਂ ਤੇ ਪ੍ਰਸ਼ਾਸਨ ਵੀ ਗਿਆ, ਔਰ ਅਸੀਂ ਵੀ ਕਿਹਾ ਵੀ ਹੁਣ ਥਾਂ ਸਮਾਂ ਥੋੜ੍ਹਾ ਸੀ, ਪਹਿਲੀ ਗੱਲ ਐਡੀ ਛੇਤੀ ਮਾਨਸਿਕ ਤੌਰ ਤੇ ਤਿਆਰ, ਪਰ ਉਹ ਘਰ ਛੱਡਣ ਨੂੰ ਤਿਆਰ ਨਹੀਂ ਸੀ ਹੈਗੇ। ਵੀ ਕੋਈ ਨਹੀਂ, ਮੈਂ ਕਿਹਾ ਵੀ ਮਾਤਾ ਫਿਰ ਜੇ ਮਰ ਗਈ ਤੇ ਉਹ ਕਹਿੰਦੀ ਫਿਰ ਪੁੱਤ ਜੇ ਘਰ ਲਈ ਮਰਨਾ ਪਊ ਤੇ ਮਰ ਜਾਂਗੇ, ਕੁਛ ਨਹੀਂ ਹੁੰਦਾ।
ਜੀ ਜੀ
ਇੱਕ ਤਾਂ ਵੀ ਬੜੇ ਔਖੇ ਘਰ ਬਣਾਏ ਆ, ਇੱਕ ਆਹ ਤਸਵੀਰ ਆ, ਐਡੀ ਛੇਤੀ ਮਾਨਸਿਕ ਤਿਆਰੀ ਨਹੀਂ ਹੁੰਦੀ। ਦੂਜੇ ਬੰਨੇ ਸਰਕਾਰ ਜੋ ਕੁਝ ਵੀ ਕਰ ਰਹੇ ਸੀ ਨਹੀਂ ਕਿੰਨੇ ਲੱਗੇ ਸੀਗੇ, ਉਹਨਾਂ ਦਾ ਜਿੰਨਾ ਵੀ ਆਪਣਾ ਅਮਲਾ ਫੈਲਾ ਸੀ, ਉਹ ਜਿੱਡਾ ਵੱਡਾ ਇਹ ਫਲੱਡ ਖੇਤਰ ਆ ਉਹਦੇ ਮੁਕਾਬਲੇ ਬਹੁਤ ਥੋੜਾ।
ਜੀ। ਹਮਲਾ ਸੀ ਜੀ, ਥੋੜਾ ਹੈ
ਜੇ ਉਹਨੂੰ ਅਸੀਂ ਨਹੀਂ ਕਹਿੰਦੇ ਵੀ ਨਹੀਂ ਕਰ ਰਹੇ, ਅਸੀਂ ਤਾਂ ਕਹਿੰਦੇ ਮਗਰੋਂ ਲਿਆਓ। ਜੇ ਆਹ ਲੋਕ ਜੇ ਨਾ ਆਉਂਦੇ, ਆ ਸਾਡੀਆਂ ਟਰਾਲੀਆਂ ਵੇਖੋ ਉੱਥੇ ਸਾਡੀਆਂ ਵੀ ਤੇ ਆਮ ਬੰਦੇ ਵੀ 60-70 ਟਰਾਲੀਆਂ ਸੀ ਰਮਦਾਸ ਦੇ ਵਿੱਚ, ਜਿਹੜੇ ਲਗਾਤਾਰ ਮੁੰਡੇ ਬੰਦੇ ਬਾਹਰ ਕੱਢ ਕੇ ਲਿਆਉਂਦੇ।
ਜੀ,
ਜੇ ਉਹ ਟਰਾਲੀ ਇਹਨਾਂ ਦੀਆਂ ਬੋਰਡਾਂ ਜਿਹੜੀਆਂ ਉਹ ਵੀ ਸਾਡੀਆਂ ਟਰਾਲੀਆਂ 'ਚ ਗਈਆਂ, ਬੋਰਡਾਂ ਅਸੀਂ ਪਹੁੰਚਾਈਆਂ, ਬੋਰਡਾਂ ਲਿਆਂਦੀਆਂ ਸੀ। ਚਲੋ ਸਾਡਾ ਕੰਮ ਸੀ, ਸਾਡਾ ਮੁਲਕ ਆ, ਅਸੀਂ ਕਰਨਾ। ਆਮ ਜਨਤਾ ਨੇ ਹੀ ਰਿਲੀਫ ਦੇ ਜਿਹੜੇ ਵੀ ਕੰਮ ਆ ਉਹਦੇ ਵਿੱਚ ਜਿਹੜਾ ਹੁਣ ਹਰਾ ਚਾਰਾ, ਪਾਣੀ, ਕੋਈ ਦੁੱਧ ਆ, ਕੋਈ ਤੂੜੀ ਲੈ ਕੇ ਆ ਰਿਹਾ, ਇਹ ਆਮ ਸਾਡੀ ਜਨਤਾ ਪੰਜਾਬੀਆਂ ਦਾ ਹੀ ਆ। ਇਹ ਤਾਂ ਹੀ ਆ, ਨਹੀਂ ਤੇ ਸਰਕਾਰ ਸਾਰਾ ਕੁਝ ਨਹੀਂ ਦੇ ਸਕਦੀ। ਤੁਸੀਂ ਇੱਥੇ ਕਾਲਾਂ ਵਾਲੀ ਦੇਖਿਆ, ਇੰਨਾ ਵੱਡਾ ਮਸਲਾ, ਪਰ ਬੱਚੇ ਪਾਣੀ 'ਚ ਖੇਡਣ ਡਏ ਸੀਗੇ।
ਬਿਲਕੁਲ
ਇਹ ਵੱਖਰਾ ਨਜ਼ਾਰਾ ਨਾ ਪੰਜਾਬ ਵਾਲਿਆਂ ਦਾ, ਉਹ ਦਲੇਰੀ ਆ ਨਾ।
ਬਿਲਕੁਲ। ਸੋ ਜਿੰਨੀ ਮਰਜ਼ੀ ਮੁਸੀਬਤ ਆ ਜਾਏ, ਪੰਜਾਬ ਨਾਲ ਜਿਹੜਾ ਹੈਗਾ ਪੰਜਾਬੀ ਖੜਾ। ਇੱਧਰਲੇ ਪਾਸੇ ਦਿਖਾ ਦੇ ਬੱਬੂ, ਆ ਦੇਖ ਲਓ ਲਗਾਤਾਰ ਜਿਹੜੀਆਂ ਟਰਾਲੀਆਂ ਆ ਰਹੀਆਂ, ਠੀਕ ਆ।
ਹਾਂ
ਇਹ ਵੀ ਆਪਾਂ ਕਹੀਏ ਦੇਖ ਲਓ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਵੀ ਲਾ ਕੇ ਆ ਰਹੇ ਆ, ਠੀਕ ਆ। ਕੋਈ ਸਾਰੇ ਹੀ ਜਿੰਨੇ ਸਤਿਕਾਰਯੋਗ ਨੇ, ਆਪਾਂ ਗੱਲ ਕਰੀਏ ਜਿੰਨੇ ਵੀ ਲੋਕ ਨੇ, ਮੈਂ ਕਹਿਣਾ ਵੀ ਬਹੁਤ ਧੰਨਵਾਦ ਆ ਕਿਸਾਨ ਯੂਨੀਅਨਾਂ ਦਾ ਵੀ, ਆਮ ਲੋਕਾਂ ਦਾ ਵੀ, ਠੀਕ ਆ।
ਲੈ ਲਓ, ਲੈ ਲਓ ਪਾਣੀ ਲੈ ਲਓ ਸਰਕਾਰ।
ਉਹ ਤੋਂ ਬਾਅਦ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਉਹ ਤੋਂ ਬਿਨਾਂ ਮੈਂ ਕਹਿਣਾ ਵੀ ਜਿਹੜੇ ਵੀ ਭੈਣ ਭਰਾ ਕੋਈ ਵੀ ਰਸਦ NRI ਭਰਾਵਾਂ ਦਾ ਵੀ ਜੇ ਕਿਸੇ ਦਾ ਰਹਿ ਗਿਆ ਹੋਵੇ ਮੈਂ ਮਾਫੀ ਚਾਹਣਾ। ਦੇਖੋ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹ ਵੀ ਆਪਦੇ ਜਿਹੜੇ ਹੈਗੇ ਲੈ ਕੇ ਪਹੁੰਚੇ ਆ। ਬਹੁਤ ਧੰਨਵਾਦ ਆ ਯਾਰ। ਪਿੱਛੇ ਦੇਖ ਲਓ, ਬਿਨਾਂ ਕਿਸੇ ਝੰਡੇ ਤੋਂ ਵੀ ਆਉਂਦੇ ਆ, ਠੀਕ ਹੈ। ਅਸਲ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਸਾਡੇ ਆ ਦਿਖਾ ਦੇ ਬਾਬੇ ਸਾਰੇ ਯਾਰ, ਠੀਕ ਆ, A to Z ਉਹ ਵੀ। ਸੋ ਜੋ ਵੀ ਕਿਸੇ ਤੋਂ ਸਰਦਾ ਜ਼ਰੂਰ ਲੰਗਰ ਪਾਣੀ ਲੈ ਕੇ ਆਉਂਦੇ ਆ। ਇਧਰੋਂ ਬਾਬੇ ਬਾਈ ਵਰਗੇ ਜਿਹੜੇ ਹੈਗੇ ਆ, ਅੱਡ ਅੱਡ ਥਾਵਾਂ ਤੋਂ ਆਉਂਦੇ ਆ, ਠੀਕ ਆ। ਬਹੁਤ ਧੰਨਵਾਦ ਆ। ਸੋ ਇਹੀ ਜਿਹੜਾ ਹੈਗਾ ਪੰਜਾਬ ਆ, ਜਿਹਦੀ ਅਸਲ ਤਸਵੀਰ ਆ। ਇਧਰੋਂ ਬਾਈ ਵਰਗੇ ਆ ਲੈ ਕੇ ਪਹੁੰਚੇ ਆ, ਠੀਕ ਆ, ਪਾਣੀ ਦਾ ਟਰਾਲਾ। ਚਲੋ ਆਹ ਵੀ ਧੰਨਵਾਦ ਆ ਜਿਹੜੇ ਭਰਾ ਐਂਬੂਲੈਂਸ ਵਾਲੇ ਵੀ ਆਏ ਆ, ਕਿਉਂਕਿ ਉਦੋਂ ਪਿੱਛੇ ਦੇਖ ਲਓ, ਠੀਕ ਆ। ਮੈਨੂੰ ਲੱਗਦਾ ਵੀ ਥੋੜਾ ਟਾਈਮ ਹੋਊਗਾ ਜਦੋਂ ਫਿਰ ਤੋਂ ਲੋਕਾਂ ਨੇ ਕਹਿਣਾ ਵੀ ਬਾਈ ਬਹੁਤ ਪਹੁੰਚ ਗਿਆ, ਖੜ ਜਾਓ ਯਾਰ। ਪਰ ਇੱਕ ਗੱਲ ਆ ਵੀ ਜਿਸ ਤਰ੍ਹਾਂ ਘਰ ਉੱਜੜ ਗਏ, ਇਹ ਪਾਣੀ ਨੇ ਜਿਹੜਾ ਸਾਡੀ ਤਬਾਹੀ ਠਾਈ ਹੈ, ਉਹ ਬਹੁਤ ਔਖਾ ਉਹ ਜਿਹੜੀਆਂ ਚੀਜ਼ਾਂ ਭੁੱਲਣੀਆਂ, ਠੀਕ ਆ। ਸਰਕਾਰਾਂ ਦੀ ਜਿੱਥੇ ਫੇਲੀਅਰ ਆ, ਜੇ ਜਿਹੋ ਜਿਹੀ ਸਟੇਟ ਸਾਡੀ ਹੈ, ਜੇ ਕਿਤੇ ਗੋਰਿਆਂ ਨੂੰ ਇਹੋ ਜਿਹੀ ਮਿਲ ਜਾਂਦੀ ਤਾਂ ਮੈਂ ਕਹਿਣਾ ਉਹਨਾਂ ਨੇ ਸੋਨੇ ਦਾ ਸੁਹਾਗਾ ਕਰ ਲੈਣਾ ਸੀ। ਤੇ ਜਿੰਨੇ ਇਮਾਨਦਾਰ ਲੋਕ ਸਾਡੇ ਆ, ਇੱਕ ਦੂਜੇ ਨਾਲ ਭਾਈਵਾਲੀ ਸਾਡੀ ਹੈ, ਠੀਕ ਹੈ। ਤੇ ਜਿੰਨੀਆਂ ਤੇ ਜੇਕਰ ਸਾਡੀਆਂ ਸਰਕਾਰਾਂ ਚੰਗੀਆਂ ਹੁੰਦੀਆਂ ਵੀਰੇ, ਅੱਜ ਅਮਰੀਕਾ ਵੀ ਥੱਲੇ ਲਾ ਲੈਂਦੇ, ਚਾਈਨਾ ਵੀ ਥੱਲੇ ਲਾ ਲੈਂਦੇ। ਆਹ ਦੇਖ ਲਓ, ਆਹ ਭਰਾ ਜਾਂਦੇ ਆ, ਠੀਕ ਆ, ਹਰਾ ਚਾਰਾ ਲੈ ਕੇ ਜਾਈ ਜਾਂਦੇ, ਦਿਖਾ ਦੇ ਮਾੜਾ ਬਾਬੂ, ਠੀਕ ਹੈ। ਵੀ ਮਤਲਬ ਜੇ ਜਿੰਨਾ ਚਿਰ ਖੜੋਗੇ ਤੁਸੀਂ, ਸਵੇਰ ਤੋਂ ਜਿਉਂ ਹੀ ਪਤਾ ਲੱਗਿਆ ਲੋਕਾਂ ਨੂੰ ਵੀ ਯਾਰ ਆਹ ਚੀਜ਼ਾਂ ਚਾਹੀਦੀਆਂ, ਤਾਂ ਮੈਂ ਕਹਿਣਾ ਵੀ ਉਦੋਂ ਹੀ ਲੋਕਾਂ ਨੇ ਆਪਦੇ ਟਰੈਕਟਰ ਹੱਕੇ ਆ, ਜੋ ਗੱਡੀਆਂ ਹੱਕੀਆਂ ਤੇ ਨਾਲ। ਸੋ ਬਹੁਤ ਧੰਨਵਾਦ ਆ ਪੰਜਾਬੀਓ, ਪੰਜਾਬੀਓ ਤੁਹਾਡੇ ਵਰਗਾ ਦੁਨੀਆ ਤੇ ਕੋਈ ਨਹੀਂਗਾ। ਧੰਨਵਾਦ।